ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ ਵਿਖੇ, ਜੋ ਕਿ ਬਾਈ ਜੀ ਨੇ ਤਕਰੀਬਨ 10 ਕਨਾਲਾਂ ਅਚਾਰ ਵਾਸਤੇ ਮੱਕੀ ਵੇਚਣੀ ਹੈ। ਸੋ ਜਿਸ ਵੀ ਕਿਸਾਨ ਵੀਰ ਨੂੰ ਅਚਾਰ ਪਾਉਣ ਦੇ ਲਈ ਮੱਕੀ ਦੀ ਜ਼ਰੂਰਤ ਹੋਵੇ ਤਾਂ ਉਹ ਬਾਈ ਜੀ ਨਾਲ ਸੰਪਰਕ ਕਰ ਸਕਦਾ ਹੈ। ਸੋ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਨੂੰ ਦਿੰਦੇ ਹਾਂ। ਸੋ ਜਿਸ ਵੀ ਵੀਰ ਨੂੰ ਮੱਕੀ ਦੀ ਜ਼ਰੂਰਤ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ ਹੈ। ਆਓ ਮਿਲਦੇ ਹਾਂ। ਤੇ ਮੱਕੀ ਵੇਚ ਕਿਉਂ ਰਿਹਾ ਹੈ, ਆਪ ਅਚਾਰ ਕਿਉਂ ਨਹੀਂ ਬਣਾ ਰਿਹਾ? ਸੋ ਬਾਈ ਜੀ, ਆਪਦਾ ਨਾਮ ਦੱਸਿਓ।
ਨਾਮ ਬੇਅੰਤ ਸਿੰਘ ਜੀ।
ਅੱਛਾ।
ਪਿੰਡ ਅਕਲੀਆ ਜਲਾਲ।
ਠੀਕ ਆ।
ਤੇ
ਤੇ ਆਪਣਾ ਖੇਤ ਕਿਹੜੀ ਪਾਸੇ ਰਹਿ ਜਾਂਦਾ ਜੀ?
ਜਲਾਲ ਦੇ ਰਾਹ ਤੇ ਜੰਡ ਦੇ ਕੋਲੋਂ ਪਈ ਨਿਕਲਦੀ ਹੈ ਜੀ। ਸ਼ਾਮ ਖੁੰਡੇ ਵਾਲਿਆਂ ਦੀਆਂ ਕੋਠੀਆਂ ਤਿੰਨ ਆ, ਉਹਨਾਂ ਦੇ ਮਗਰਲੇ ਪਾਸੇ ਵਾਹਣ ਆ ਜੀ ਉੱਥੋਂ।
ਅੱਛਾ, ਇਹ ਅਚਾਰ ਬਾਈ ਤੁਸੀਂ ਆਪ ਕਿਉਂ ਨਹੀਂ ਮੱਕੀ ਬੀਜੀ ਆ, ਅਚਾਰ ਆਪ ਕਿਉਂ ਨਹੀਂ ਪਾਉਂਦੇ, ਵੇਚ ਕਿਉਂ ਰਹੇ ਆ?
ਇਹ ਅਸੀਂ ਵੇਚਣ ਵਾਸਤੇ ਪਾਇਆ ਸੀ, ਆਪ ਅਸੀਂ ਪਸ਼ੂ ਨਹੀਂ ਰੱਖਦੇ ਤੇ ਬਸ ਸੇਲ ਹੀ ਕਰਨਾ ਸੀਗਾ ਵੇਚ ਕੇ।
ਠੀਕ ਆ। ਤੇ ਅੱਜ ਆਪਾਂ 15 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ। ਸੋ 5-4 ਦਿਨਾਂ 'ਚ ਮੱਕੀ ਅਚਾਰ ਪਾਉਣ ਲਈ ਤਿਆਰ ਹੈ। ਸੋ ਜਿਸ ਵੀ ਵੀਰ ਨੂੰ ਇਹ ਮੱਕੀ ਦੀ ਖਰੀਦਣੀ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ। ਬਾਈ ਜੀ, ਆਪਾਂ ਛੱਲੀ ਵਿਖਾਵਾਂਗੇ ਤੋੜ ਕੇ ਹੀ?
ਹਾਂਜੀ ਹਾਂਜੀ, ਬਸ 5-4 ਦਿਨਾਂ 'ਚ ਇਹ ਤਿਆਰ ਹੀ ਆ।
ਤੋੜ ਕੇ ਹੀ ਵਿਖਾ ਦਿਓ ਨੇੜੇ ਕਰਕੇ। ਸੋ ਦੇਖੋ ਵੀਰੋ, ਮੱਕੀ ਅਚਾਰ ਪਾਉਣ ਦੇ ਲਈ ਬਿਲਕੁਲ ਤਿਆਰ ਆ ਅਤੇ ਪੂਰੇ ਦਾਣੇ ਬਣੇ ਹੋਏ ਹਨ। ਸੋ ਇਸ ਤਰ੍ਹਾਂ ਸਾਰੀ ਹੀ ਮੱਕੀ ਨੂੰ ਵਧੀਆ ਛੱਲੀਆਂ ਲੱਗੀਆਂ ਹੋਈਆਂ ਹਨ ਅਤੇ ਮੱਕੀ ਦਾ ਕੱਦ ਵੀ ਵਧੀਆ ਹੈ। ਸੋ ਬਾਕੀ ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰਕੇ ਮੱਕੀ ਖਰੀਦ ਸਕਦੇ ਹੋ। ਸੋ ਬਾਈ ਦਾ ਆਪਾਂ ਨੰਬਰ ਪੁੱਛਦੇ ਹਾਂ। ਹਾਂਜੀ ਬਾਈ, ਨੰਬਰ ਦੱਸਿਓ।
95921।
ਅੱਛਾ ਜੀ।
15386।
ਦੁਬਾਰਾ ਫੇਰ ਬੋਲਿਓ ਜੀ।
95921 15386।
ਹਾਂਜੀ, ਇਸ ਨੰਬਰ ਤੇ ਬਾਈ ਕਿਸੇ ਨੇ ਵੀ ਮੱਕੀ ਖਰੀਦਣੀ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ ਹੈ। ਸੋ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।